ਦੋਸਤੋ, ਸਤਿ ਸ੍ਰੀ ਅਕਾਲ। ਕੋਟੜਾ ਪਸ਼ੂ ਮੇਲਾ ਚੱਲਿਆ ਤੇ ਉੱਥੇ ਮੇਲੇ ਦੇ ਵਿੱਚ ਨਾ ਦੋ ਦੰਦ ਦੇ ਵਿੱਚੋਂ ਪਹਿਲੇ ਨੰਬਰ ਤੇ ਝੋਟੀ ਆਈ ਹੈ। ਸਾਰੀ ਜਾਣਕਾਰੀ ਆਪਾਂ ਨਾ ਉਸ ਵੀਰ ਤੋਂ ਲਵਾਂਗੇ ਤੇ ਕਿਸਾਨ ਆਇਆ, ਦੇਖੋ ਤੁਹਾਨੂੰ ਮੈਂ ਪਹਿਲਾਂ ਨਾ ਉਸ ਪਸ਼ੂ ਪਾਲਕ ਦਾ ਨਾਮ ਬੁਲਾਉਣਾ। ਦੇਖੋ ਬਾਈ ਖੜਾ ਛੋਟਾ ਜਿਹਾ, ਸ਼ੌਂਕ ਦੇਖੋ। ਕਾਕੇ, ਕੀ ਨਾਮ ਤੇਰਾ?
ਅੰਮ੍ਰਿਤਪਾਲ ਸਿੰਘ ਜੀ।
ਪਿੰਡ?
ਪਿੰਡ ਡੋਕ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ? ਮੁਕਤਸਰ ਸਾਹਿਬ। ਸ਼ੌਂਕ ਫਿਰ ਮੱਝਾਂ ਦਾ ਪੂਰਾ ਰੱਖਦਾ ਹੈ?
ਹਾਂਜੀ। ਹਾਂਜੀ।
ਕੈ ਕੁ ਮੱਝਾਂ ਘਰੇ?
10 ਹੈ ਜੀ।
10 ਹੈ?
ਹਾਂਜੀ।
ਤੇ ਇਹ ਦੰਦਾਂ ਚ ਕਿਵੇਂ ਝੋਟੀ ਇਹ?
ਦੋ ਦੰਦ ਆਈ ਤੇ ਫਸਟ ਤੇ ਆਈ ਹੈ ਜੀ।
ਫਸਟ ਆਈ ਹੈ ਇੱਥੋਂ।
ਹਾਂਜੀ, ਚਵਾਈ ਚੋਂ ਹੀ।
ਦੁੱਧ ਕਿੰਨਾ ਦਿੱਤਾ ਬਾਈ ਇਹਨੇ?
16 ਲੀਟਰ ਜੀ।
16 ਲੀਟਰ ਦਿੱਤਾ ਹੈ?
ਹਾਂਜੀ।
ਕਿਹੜੇ ਸਾਹਣ ਦੀ ਆਪ ਇਹ?
ਇਹ ਵੀ ਪ੍ਰਿੰਸ ਦੀ ਹੈ ਜੀ। ਪ੍ਰਿੰਸ ਝੋਟਾ ਡੋਡ ਕੋਲੇ ਹੈ ਜੀ।
ਡੋਡ ਕੋਲੇ ਪ੍ਰਿੰਸ ਝੋਟਾ ਹੈ?
ਹਾਂਜੀ।
ਅੱਛਾ, ਉਹਦੀ ਡਾਇਰੈਕਟ ਮਤਲਬ ਤੁਸੀਂ ਕਹਿੰਦੇ ਦੱਸ ਰਹੇ ਸੀ ਕਿ ਡਾਇਰੈਕਟ ਕ੍ਰਾਸਿੰਗ ਸੀਗੀ ਉਹਦੀ?
ਹਾਂਜੀ। ਹਾਂਜੀ।
ਅੱਛਾ।
ਇਹਦੀ ਮਾਂ ਡਾਇਰੈਕਟ ਕ੍ਰਾਸ ਕਰਾਈ ਸੀ।
ਅੱਛਾ, ਇਹਦੀ ਮਾਂ ਥੱਲੇ ਦੁੱਧ ਕਿੰਨਾ ਕੁ ਸੀਗਾ?
18 ਪਲੱਸ ਸੀਗਾ ਜੀ।
ਉਹ ਤੁਹਾਡੇ ਕੋਲ ਹੈਗੀ ਹੈ?
ਨਹੀਂ, ਸੇਲ ਕਰਤੀ।
ਉਹ ਸੇਲ ਕਰਤੀ ਸੀ।
ਹਾਂਜੀ।
ਦੋਸਤੋ, 16 ਕਿਲੋ ਦੁੱਧ ਇਸ ਝੋਟੀ ਨੇ ਕੱਢਿਆ ਕੋਟੜਾ ਮੇਲੇ ਦੇ ਵਿੱਚ। ਦੋ ਦੰਦ ਹੈਗੀ ਤੇ ਪਹਿਲੇ ਨੰਬਰ ਤੇ ਆਈ ਹੈ ਤੇ ਡੋਕ ਵੀਰਾਂ ਦਾ ਪਿੰਡ ਆ। ਝੋਟੀ ਦੇਖੋ ਤੁਸੀਂ, ਕਿਵੇਂ ਲੱਗੀ ਤੁਹਾਨੂੰ। ਪ੍ਰਿੰਸ ਝੋਟੇ ਤੋਂ ਇਹ ਨਾ ਡਾਇਰੈਕਟ ਕ੍ਰਾਸਿੰਗ ਸੀਗੀ ਇਹਦੀ ਮਾਂ, ਉਸ ਝੋਟੇ ਦੀ ਇਹ ਬੱਚੀ ਹੈ। ਤੇ ਸਿੰਗ ਦਿਖਾਉਣਾ ਮੈਂ ਤੁਹਾਨੂੰ ਪਹਿਲਾਂ ਝੋਟੀ ਦੇ, ਦੇਖਿਓ, ਛੋਟਾ ਜਿਹਾ ਸਿੰਗ ਹੈ ਗੋਲ ਤੇ ਹਵਾਨਾ ਦੇਖਿਓ ਤੁਸੀਂ।
ਇੱਕ ਝੋਟੇ ਨਾਲ ਦੋ ਪਸ਼ੂ ਪਾਲਕ ਆਊਗਾ ਜੀ ਬਾਈ ਬਣ ਕੇ ਸੁਣ ਲਓ ਗੱਲ।
ਆਹ ਦੇਖੋ।
ਸਾਰਾ ਰਿੰਗ ਆਪਣੇ ਬੰਦਿਆਂ ਦੇ ਘਰ।
ਤੇ ਸੋ ਕਾਕੇ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਧੰਨਵਾਦ ਜੀ।
ਤੇਰਾ ਨੰਬਰ ਬੋਲੀਂ, ਮੋਬਾਈਲ ਨੰਬਰ ਕਿੰਨਾ ਹੈ?
ਨੰਬਰ ਸਾਡਾ ਜੀ 98769 00533।
ਹਾਂਜੀ। ਠੀਕ ਹੈ ਬਾਈ।